ਪਿੰਡ ਨਿੱਕੂਵਾਲ, ਜਿਹੜਾ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਲਾਗੇ ਵਸਦਾ ਹੈ, ਸਾਡੀ ਸਦੀਆਂ ਤੋਂ ਪੁਰਾਣੇ ਸਿਆਣੇ ਦੀ ਰੀਤ ਚੱਲੀ ਆ ਰਹੀ ਹੈ, ਜਿਹੜੀ ਕਿ ਛਿੰਝ ਦੀ ਨੂੰ ਕਹਿੰਦੇ ਹੈ। ਗੁੱਗਾ ਮਾੜੀ ਦੇ ਮੱਥਾ ਟੇਕ ਕੇ ਨਿੱਕੂਵਾਲ ਪਿੰਡ ਵਿੱਚ ਛਿੰਝ ਕਰਾਈ ਜਾਂਦੀ ਹੈ। ਇਹ
चंडीगढ़ का हूँ जी, जीरकपुर अखाड़ा मेरा, और वैसे मेरा पिंड सोनीपत मुरथल गांव है जी।
ਕੀ ਨਾਮ ਹੈ ਜੀ?
हरी नाम है जी। हाँ जी।
मैं हरियाणा से हूँ, सोनीपत से, लेकिन मेरा नाम आशीष है। मैं बेसिकली हरियाणा सोनीपत से हूँ, लेकिन मेरा born and brought up Chandigarh से है। मेरा स्टडीज़ वगैरह सारी चंडीगढ़।
ਹਾਂਜੀ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਇੱਧਰ ਦੇਖਿਓ ਜੀ।
ਚੌਕੀਦਾਰ ਜੀ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਆ ਜਾਣ। ਸੈਮੀ ਫਾਈਨਲ ਕੁਸ਼ਤੀ ਤੇ ਕਰਦੇ ਹੋਰ ਸਿਆਣੇ ਗੱਲਾਂ ਕਦੇ ਵੀ ਕੱਟੀਏ ਆ, ਉਹ ਪੈ ਜਾਵੇ ਜੇ ਲੋੜ ਯਾਰਾਂ ਤੋਂ ਪਾਸਾ ਵੱਟੀਏ ਆ, ਘਰ ਵਾਲੀ ਦਾ ਪਿਆਰ ਕਦੇ ਵੰਡੀਏ ਨਾ ਹੋਰਾਂ ਨੂੰ, ਉਹ ਧੀਆਂ ਭੈਣਾਂ ਸਾਂਝੀਆਂ ਕਦੇ ਨਾ ਪਰਖੀਏ ਪੋਰਾਂ ਨੂੰ। ਗੱਲ ਸੁਣੋ ਜਵਾਨ ਦੀ ਜ਼ਰੂਰ ਮਿੱਤਰੋ, ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਟ ਦੀ, ਨਾ ਰੰਗੀ ਦੇ ਸੰਧੂਰ ਮਿੱਤਰੋ, ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਟ ਦੀ, ਨਾ ਰੰਗੀ ਦੇ ਸੰਧੂਰ ਮਿੱਤਰੋ। ਉਧਰਲੇ ਪਾਸੇ ਕਹਿੰਦੇ ਦੇਖਦੇ ਆ ਕਿਹੜਾ ਮੱਲ ਜਿੱਤਦਾ ਤੇ ਕਿਹੜਾ ਹਾਰਦਾ। ਅੱਜ ਨਿੱਕੂਵਾਲ ਦੇ ਛਿੰਝ ਗਰਾਊਂਡ ਦੇ ਵਿੱਚ ਐ ਕਹਿੰਦੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਉਧਰ ਢੋਲੀ ਵੀਰਾਂ ਦਾ ਵੀ ਧੰਨਵਾਦ ਹੈ।
ਹੈਲੋ ਜੀ, ਅਗਲੀ ਕੁਸ਼ਤੀ ਸਤੀਸ਼ ਚੰਡੀਗੜ੍ਹ, ਸਾਡੀ ਤੋਂ ਬਹੁਤ
ਉਧਰ ਸਾਡੇ ਜਿਹੜਾ ਪੰਮੂ ਨਿੱਕੂਵਾਲ, ਉਹਨਾਂ ਦੀ 500 ਰੁਪਏ ਦੇ ਸੇਵਾ ਗੂਗਲ ਪੇ ਕਰਦੇ ਆ। ਪੰਮੂ ਨਿੱਕੂਵਾਲ ਸਾਡੇ ਵੀਰ ਪੁੱਜਦੇ ਕਰਦੇ ਆ। ਹਾਂਜੀ, ਚੱਲਦਾ ਹੋਇਆ ਯੁੱਧ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ, ਇਹਨਾਂ ਗੱਭਰੂਆਂ ਦਰਮਿਆਨ ਹੈ ਕਿ ਦਸ਼ਮੇਸ਼ ਗੁਰੂ ਨੇ ਪਾ ਦਿੱਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ, ਪਹਿਲੇ ਨੰਬਰ ਤੇ ਸਾਡਾ ਪੰਜਾਬ ਆਉਂਦਾ, ਗੱਲ ਚੱਲਦੀ ਗੱਲ ਕੁਰਬਾਨੀਆਂ ਦੀ। ਹਾਂਜੀ, ਹੋ ਗਿਆ ਜੀ, ਫੈਸਲਾ ਹੋ ਗਿਆ। ਕਹਿੰਦਾ ਪਹਿਲੇ ਨੰਬਰ ਤੇ ਸਾਡਾ ਪੰਜਾਬ ਆਉਂਦਾ, ਗੱਲ ਚੱਲਦੀ ਗੱਲ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਕ ਪਾਈ, ਰਾਣੀ ਕੰਬ ਦੀ ਸਿਰੇ ਬਰਤਾਨੀਆਂ ਦੀ। ਹਾਂਜੀ, ਹੋ ਗਈ ਜੀ ਕੁਸ਼ਤੀ, ਹੋ ਗਈ, ਫੈਸਲਾ ਹੋ ਗਿਆ ਜੀ। ਸਾਹਮਣੇ।
ਵਧੀਆ ਕੁਸ਼ਤੀ। ਸੈਮੀ ਫਾਈਨਲ ਦੀ ਕੁਸ਼ਤੀ ਇਸ ਸਮੇਂ ਮੈਂ ਪਹਿਲਵਾਨਾਂ ਦਰਮਿਆਨ ਸੈਮੀ ਫਾਈਨਲ। ਹੈਲੋ, ਹਾਂਜੀ, ਤੇ ਕਹਿੰਦੇ ਸ਼ੇਰ ਦੇ ਮਾਲਾ ਦੇ ਨਿੱਕੂ ਵਾਲੀ ਧਰਤੀ ਤੇ ਪਹੁੰਚੇ ਹੈ। ਜਾਂਦੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ। ਦੇਖਦੇ ਆ ਕੌਣ ਜਿੱਤਦਾ ਤੇ ਕੌਣ ਹਾਰਦਾ। ਕਹਿੰਦਾ ਮੈਗੀ ਨਾਲ ਕਦੋਂ ਪਹਿਲਵਾਨ ਲੱਗਦੇ, ਉਹ ਮਿੱਤਰ ਜਹਾਜ਼ਾਂ ਨੂੰ ਨੀ ਰੋੜੇ ਲੱਗਦੇ। ਉਹ ਕਦੇ ਨਾ ਪੜਾਕੂ ਮੂਹਰੇ ਆਏ ਡਿਗਰੀ ਆ ਚੱਲਾਂ। ਹਾਂਜੀ, ਆ ਚੋਰਾਂ ਮੂਹਰੇ ਅੜਦੇ ਆ ਜੱਲੇ ਸੋਹਣਿਆ। ਉਹ ਮਾਵਾਂ ਦੀ ਤੇ ਛਾਤੀ ਵਿੱਚੋਂ ਰਹਿੰਦੀ ਦਲੇਰੀ। ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਹਾਂਜੀ।
ਗਿਆ। ਹਾਂਜੀ, ਅੱਜ ਕਿਹੜੇ ਪਿੰਡ ਹੋਇਆ?
ਹਾਂਜੀ। ਇਹ ਸਾਡਾ ਪਿੰਡ ਨਿੱਕੂਵਾਲ, ਜਿਹੜਾ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਲਾਗੇ ਵਸਦਾ ਹੈ। ਸਾਡੀ ਸਦੀਆਂ ਤੋਂ ਪੁਰਾਣੇ ਸਿਆਣੇ ਦੀ ਰੀਤ ਚੱਲੀ ਆ ਰਹੀ ਹੈ, ਜਿਹੜੀ ਕਿ ਛਿੰਝ ਦੀ ਨੂੰ ਕਹਿੰਦੇ ਹੈ। ਗੁੱਗਾ ਮਾੜੀ ਦੇ ਮੱਥਾ ਟੇਕ ਕੇ ਨਿੱਕੂਵਾਲ ਪਿੰਡ ਵਿੱਚ ਛਿੰਝ ਕਰਾਈ ਜਾਂਦੀ ਹੈ। ਇਹ ਛਿੰਝ ਪਹਿਲਾਂ ਬਹੁਤ ਹੀ ਛੋਟੇ ਰੁਤਬੇ ਨਾਲ ਹੁੰਦੀ ਸੀ, ਛੋਟਾ ਜਿਹਾ ਪਾਠ ਹੁੰਦਾ ਸੀ, ਜਿਹਦੇ ਵਿੱਚ ਇੱਕ ਸ਼ੱਕਰ, ਗੁੜ, ਹੋਰ ਚੀਜ਼ਾਂ ਮਠਿਆਈਆਂ ਦੇ ਵੰਡ ਕੇ ਕੀਤਾ ਜਾਂਦਾ ਸੀ। ਜੇ ਪੈਸੇ ਵੀ ਦੇਣੇ ਤਾਂ 25, 10, 20 ਹੁੰਦੀ ਸੀ, ਹੋਰ ਵੱਡਾ ਨਾ ਸੀ। ਪਰ ਹੁਣ ਬਹੁਤ ਵੱਡੇ ਪੱਧਰ ਤੇ ਇਨਾਮ ਦਿੱਤੇ ਜਾਂਦੇ ਹੈ। ਪਿਛਲੇ ਸਾਲ ਤਾਂ ਮੋਟਰਸਾਈਕਲ ਵੀ ਤੱਕ ਵੀ ਦਿੱਤਾ ਹੈ। ਹੁਣ ਇਹਨਾਂ ਨੂੰ ਪਹਿਲਵਾਨਾਂ ਨੂੰ ਅਸੀਂ ਬਹੁਤ ਵੱਡਾ ਇਨਾਮ ਦਿੱਤਾ ਹੈ। ਇੱਕ ਨੂੰ 31,000 ਪਹਿਲੇ ਨੰਬਰ ਵਾਲੇ ਨੂੰ, ਉਹਦੇ ਬਾਅਦ ਉਹਨਾਂ ਨੂੰ ਦੂਜੇ ਨੂੰ 25,000। ਜਿਹੜਾ 31 ਤੇ 25 ਦਿੱਤਾ, ਉਹਨਾਂ ਨਾਲ ਬਦਾਮਾਂ ਦੀਆਂ ਗਿਰੀਆਂ ਵੀ ਦਿੱਤੀਆਂ ਕਿਲੋ ਕਿਲੋ, ਤੇ ਹੋਰ ਵੀ ਇਹਨਾਂ ਨੂੰ ਜੋ ਸਪੈਸ਼ਲ ਇਨਾਮ ਕੋਈ 500 ਕੋ 1000 ਉਹ ਵੀ ਦਿੱਤਾ ਗਿਆ। ਕਿਉਂਕਿ ਪਹਿਲਵਾਨੀ ਕਰਨਾ ਕੋਈ ਬਹੁਤ ਵੱਡਾ ਕੰਮ ਹੈ, ਕਿਉਂਕਿ ਇਹ ਸ਼ੌਂਕ ਹੈ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਹੈਗਾ। ਕਿਉਂਕਿ ਜੇ ਜੇ ਸ਼ੌਂਕ ਹੋਵੇ ਤਾਂ ਸਾਰਾ ਕੰਮ ਪੂਰਾ ਪਹਿਲਵਾਨ ਕਰ ਦਿੰਦੇ ਹੈ, ਕਿਉਂਕਿ ਪਹਿਲਵਾਨਾਂ ਦਾ ਸ਼ੌਂਕ ਪੂਰਾ ਕਰਨਾ ਬਹੁਤ ਵਧੀਆ ਹੁੰਦਾ ਹੈ। ਸਾਰੇ ਨਗਰ ਨੇ ਪੂਰਾ ਸਹਿਯੋਗ ਦਿੱਤਾ, ਪੰਚਾਇਤ ਨੇ, ਸਾਰੇ ਨਗਰ ਵਾਸੀਆਂ ਨੇ, ਪਹਿਲਵਾਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਸਾਡੇ ਅਜੀਤ ਦੇ ਪੱਤਰਕਾਰ ਜਰਨੈਲ ਸਿੰਘ ਜੋ ਇਸੇ ਪਿੰਡ ਦੇ ਵਾਸੀ ਹੈ, ਉਹਨਾਂ ਨੇ ਸਾਨੂੰ ਖਾਸ ਕਰਕੇ ਪੂਰਾ ਸਤਿਕਾਰ ਦਵਾਇਆ ਕਿ ਸਾਨੂੰ ਇੱਥੇ ਸਾਰੀ ਹਲ ਗੱਲ ਸਾਡੀ ਮੁਸੀਬਤ ਵਾਸਤੇ ਜੋ ਖੜੇ ਹੈ, ਕੋਈ ਸਾਡੇ ਨਾਲ ਕੋਈ ਅਣਗਹਿਲੀ ਨਹੀਂ ਹੋ ਸਕੀ। ਅਸੀਂ ਤੇ ਖੁਸ਼ ਹੋਏ ਤੇ ਅਗਾਂਹ ਵਾਸਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ, ਸੱਚੇ ਪਾਤਸ਼ਾਹ ਇਹ ਛਿੰਝ ਜਿਹੜੀ ਹੈ ਅੱਗੇ ਵਾਸਤੇ ਹੋਰ ਵੱਡੇ ਰੁਤਬੇ ਤੇ ਜਾਵੇ, ਕਿਉਂਕਿ ਅੱਗੇ ਤੇ ਅੱਗੇ ਪਹਿਲਵਾਨਾਂ ਦਾ ਹੌਸਲਾ ਸਾਨੂੰ ਬਹੁਤ ਵਧਾਈ ਕਰਨੀ ਚਾਹੀਦੀ ਹੈ। ਸੋ ਅਸੀਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਸਾਰੀ ਪੰਚਾਇਤ ਵੱਲੋਂ, ਛਿੰਝ ਕਮੇਟੀ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਰਿਆਂ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ 2 ਦਿਨ ਹੁੰਦੇ ਜੀ, ਸਾਡੀ ਬਹੁਤ ਵਧੀਆ ਛਿੰਝ ਹੁੰਦੀ ਹੈ। ਨੌਵੀਂ ਤੇ 10ਵੀਂ ਵਾਲਾ ਦਿਨ, ਨੌਵੀਂ ਤੇ 10ਵੀਂ। ਕੱਲ ਪਹਿਲਾ ਦਿਨ ਤਾਂ ਅੱਜ ਦੂਜਾ ਦਿਨ ਦਾ, ਅੱਜ ਮਾਲੀ ਦਾ ਹੋਇਆ, ਮਾਲੀ 'ਚ ਪੱਗ ਵੀ ਦਿੱਤੀ ਹੈ। ਅਸੀਸ ਚੰਡੀਗੜ੍ਹ ਨੂੰ ਮਾਲੀ ਲੈ ਕੇ ਗਏ ਹੈ, ਸੋ ਇਹਨਾਂ ਦਾ ਵੀ ਧੰਨਵਾਦ ਹੈਗਾ। 150 ਦੇ ਲਗਭਗ ਪਹਿਲਵਾਨ ਸਾਡਾ ਇੱਥੇ ਘੁਲ ਚੁੱਕੇ ਆ ਨਾ ਟੌਪ ਦੇ, ਹਿਮਾਚਲ ਤੋਂ, ਦਿੱਲੀ ਤੋਂ, ਰਾਜਸਥਾਨ ਤੋਂ, ਅੰਮ੍ਰਿਤਸਰ ਤੋਂ, ਫਗਵਾੜੇ ਤੋਂ, ਪੰਜਾਬ ਦੇ ਹਰ ਕੋਨੇ ਤੋਂ ਪਹਿਲਵਾਨ ਆਏ। ਇਹਦੇ ਵਿੱਚ ਸਾਡੇ ਪਿੰਡ ਦਾ ਵੀ ਤੇ ਹੋਰ ਸੰਗਤਾਂ ਸਾਰੀ ਦਾ ਮਾਣ ਉੱਚਾ ਹੁੰਦਾ। ਪਹਿਲਵਾਨਾਂ ਨੇ ਸਾਡੇ ਛਿੰਝ ਦੀ ਰੌਣਕ ਵਧਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बेसिकली मैं हरियाणा से हूँ, सोनीपत से, लेकिन मेरा नाम आशीष है। मैं बेसिकली हरियाणा सोनीपत से हूँ, लेकिन मेरा born and brought up Chandigarh से है। मैंने स्टडीज़ वगैरह सारी चंडीगढ़ में करी है।
ਕਿੰਨੇ ਕੁ ਜਿਹੜੇ ਮੈਡਲ ਤੁਸੀਂ ਜਿੱਤ ਚੁੱਕੇ ਹੋ?
मैंने अभी पिछले साल 2023 में नेशनल गेम्स हुई थी गोवा में, वो मतलब उसे मिनी ओलंपिक बोल देते हैं इंडिया के, क्योंकि 4 साल में एक बार ही होता है। उसे मैंने हैवी वेट कैटेगरी में गोल्ड मेडल लिया था और मैंने सुमित बुंडू है जो दिल्ली से रेलवे में लग रखे, उनको हराया था, वो अर्जुन अवार्डेड है।
ਕਿਵੇਂ ਦਾ ਤਜਰਬਾ ਰਿਹਾ ਜਿਹੜਾ ਇਸ ਛਿੰਝ?
बहुत अच्छा रहा जी, सब बहुत कोऑपरेटिव थे, सब बहुत अच्छे इंसान हैं, बहुत अच्छा, बहुत अच्छा लगा खेल के।
ਇਸ ਤੋਂ ਪਹਿਲਾਂ ਕਿੰਨੀ ਕੁ ਜਿਹੜੇ ਛਿੰਝ ਨੇ ਤੁਸੀਂ ਜਿੱਤ ਚੁੱਕੇ ਹੋ?
ये ऐसे तो पता नहीं जी, खेलते रहते हैं, जीत हार तो जी देखो गेम का एक पार्ट है। जब हारते हैं तो उससे सीख लेते हैं, जब जीतते हैं तो हाथ जोड़ते हैं भगवान को।
ਹੋਰ ਪਹਿਲਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
कुछ नहीं जी, हार्ड वर्क ही एक वो है मेरी तरफ से कि हार्ड वर्क करते रहो। मतलब हार जीत तो लगी रहती है, लेकिन हार्ड वर्क एक ऐसी चीज़ है जो हमेशा इंप्रूव करती है इंसान।
Thank you.
Thank you very much.
मैं जी चंडीगढ़ का हूँ जी, जीरकपुर अखाड़ा मेरा, और वैसे मेरा पिंड सोनीपत मुरथल गांव है जी।
ਕੀ ਨਾਮ ਹੈ ਜੀ?
हरी नाम है जी। हाँ जी।
ਕਿਵੇਂ
ਹੁਣ ਕੁਸ਼ਤੀ ਕਰਦੇ ਹੋ?
क्या जी?
कितना समय हो चुका है कुश्ती करते हो आप?
मुझे 7-8 साल हो गए सर।
कौन कौन से, जो कहते हैं ना कि
मेरा सीनियर नेशनल मेडल है सर, सिल्वर। अभी आया था फेडरेशन सीनियर मेडल, उसमें सिल्वर है जी, सेकंड आया था जी।
कैसा तजर्बा रहा जहाँ पे कुश्ती का?
बहुत अच्छा रहा सर, वो माड़ा वजन में भी तगड़ा था और हाइट में भी बड़ा लंबा था, इसलिए अटैक बज नहीं रहे थे अच्छी तरह।
और पहलवानों को क्या संदेश देना चाहते हो?
इस मिट्टी में ही खेलते हो क्या मैट मैट पर भी खेलते हो।
मैट पे भी, मैट
आयु कितनी है आपकी?
मेरी 24 साल है सर।
Thank you.
ਇਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਪਿੰਡ ਨਿੱਕੂਵਾਲ ਵਿਖੇ ਗੁੱਗਾ ਪੀਰ ਦੀ ਯਾਦ ਵਿੱਚ ਛਿੰਝ ਮੇਲਾ ਕਰਵਾਇਆ ਜਾਂਦਾ ਹੈ। ਇਹ ਛਿੰਝ ਮੇਲਾ ਸਾਡੇ ਬਜ਼ੁਰਗਾਂ ਦੇ ਪੁਰਾਣੇ ਪੁਰਾਣੇ ਬਜ਼ੁਰਗਾਂ ਦੀ ਪਰੰਪਰਾ ਦੇ ਹਿਸਾਬ ਨਾਲ ਆਪਣੇ ਮਾਲ ਪਸ਼ੂ ਦੀ ਸੁੱਖਣਾ ਵਾਸਤੇ ਇਹ ਛਿੰਝ ਮੇਲਾ ਕਰਾਇਆ ਜਾਂਦਾ ਸੀ। ਇਸ ਛਿੰਝ ਮੇਲੇ ਵਿੱਚ ਪਹਿਲਾਂ ਸਿਰਫ ਸ਼ੱਕਰ ਵੰਡ ਕੇ ਜਾਂ ਡੰਗਰਾਂ ਦੇ ਹਿਸਾਬ ਨਾਲ ਇੱਕ ਇੱਕ ਦੋ ਦੋ ਰੁਪਈਆ ਇਕੱਠੇ ਕਰਕੇ ਸਾਡੇ ਬਜ਼ੁਰਗ ਛਿੰਝ ਕਰਾਉਂਦੇ ਸੀ, ਜਿਸ ਕਰਕੇ ਅੱਜ ਤੱਕ ਇਹ ਮੇਲਾ ਰੂਟੀਨ ਵਿੱਚ ਚੱਲਿਆ ਆਉਂਦਾ ਹੈ। ਹਰੇਕ ਸਾਲ ਗੁੱਗਾ ਨੌਮੀ ਵਾਲੇ ਦਿਨ ਪਹਿਲਾਂ ਪਿੰਡ ਦਾ ਮੇਲਾ ਹੁੰਦਾ ਹੈ, ਦੂਜੇ ਦਿਨ ਫਾਈਨਲ ਮੇਲਾ ਛਿੰਝ ਦਾ ਕਰਾਇਆ ਜਾਂਦਾ ਹੈ। ਇਸ ਵਿੱਚ ਸਾਰੇ ਪਿੰਡ ਦਾ ਸਹਿਯੋਗ ਲਿਆ ਜਾਂਦਾ ਹੈ, ਜਿਸ ਵਿੱਚ ਢਾਲ ਇਕੱਠੀ ਕਰਕੇ ਬੱਝਵੀਂ ਢਾਲ ਲਾਈ ਜਾਂਦੀ ਹੈ। ਆਪਣੀ ਖੁਸ਼ੀ ਨਾਲ ਬੰਦੇ, ਪਿੰਡ ਦੇ ਬੰਦੇ, ਹੋਰ ਵੀ ਬਾਹਰੋਂ ਵੀ ਸਾਡੇ ਜਿਹੜੇ ਸਹਿਯੋਗੀ ਪਿੰਡ ਦੇ ਹੀ ਸੱਜਣ ਰਹਿੰਦੇ ਹਨ, ਉਹਨਾਂ ਦੀ ਮਦਦ ਲੈ ਕੇ ਇਹ ਛਿੰਝ ਮੇਲਾ ਕਰਾਇਆ ਜਾਂਦਾ ਹੈ। ਅੱਜ ਬੜੀ ਸ਼ਾਂਤੀਪੂਰਵਕ ਮੇਲਾ ਸੰਪੰਨ ਹੋਇਆ ਹੈ, ਜਿਸ ਵਿੱਚ ਫਾਈਨਲ ਕੁਸ਼ਤੀ ਆਸ਼ੀਸ਼ ਚੰਡੀਗੜ੍ਹ ਅਤੇ ਹਰੀ ਜੀਰਕਪੁਰ, ਸ਼ਾਇਦ ਜੀਰਕਪੁਰ ਦੇ ਨਾਲ ਹੋਇਆ, ਜਿਸ ਵਿੱਚ ਆਸ਼ੀਸ਼ ਚੰਡੀਗੜ੍ਹ ਨੇ ਮਾਲੀ ਦੀ ਝੰਡੀ ਜਿੱਤੀ ਹੈ, ਜਿਸ ਵਿੱਚ 31,000 ਰੁਪਇਆ ਫਸਟ ਪ੍ਰਾਈਜ਼ ਹੈ ਤੇ ਦੂਜੇ ਨੰਬਰ ਤੇ ਰਹਿਣ ਵਾਲੇ ਨੂੰ 25,000 ਰੁਪਇਆ ਇਨਾਮ ਦਿੱਤਾ ਗਿਆ ਹੈ। ਬਿਲਕੁਲ ਸਹੀ ਢੰਗ ਨਾਲ ਛਿੰਝ ਮੇਲਾ ਸਮਾਪਤ ਹੋਇਆ ਹੈ।
ਕੁੱਲ ਕਿੰਨੇ ਕੁ ਪਹਿਲਵਾਨ ਸੀ ਜਿਹੜੇ ਦੋ?
ਤਕਰੀਬਨ 150, 175 ਪਹਿਲਵਾਨ ਦੋ ਦਿਨਾਂ ਚ ਹੋਇਆ, ਜਿਸ ਵਿੱਚ ਬੜੇ ਚੋਟੀ ਦੇ ਪਹਿਲਵਾਨ ਆਏ। ਛਾਂਟੀ ਕੀਤੀ ਗਈ। ਛਾਂਟੀ ਵਿੱਚ ਚਾਰ ਪਹਿਲਵਾਨ ਛਾਂਟੀ ਚ ਕੱਢੇ ਗਏ, ਸੈਮੀ ਫਾਈਨਲ ਕਰਾਇਆ ਗਿਆ। ਲਾਸਟ ਵਿੱਚ ਫਾਈਨਲ ਮੁਕਾਬਲਾ ਬੜੀ ਬੜੀ ਸਹੀ ਤਰੀਕੇ ਨਾਲ ਚੋਣ ਕਰਕੇ ਸਾਡੇ ਪਿੰਡ ਦੇ ਹੀ ਨੁਮਾਇੰਦੇ ਜਿਹੜੇ ਆ, ਉਹ ਰੈਫਰੀ ਦੇ ਤੌਰ ਤੇ ਕੰਮ ਕਰਦੇ ਹਨ, ਉਹ ਵੀ ਵਿੱਚ ਪੁਰਾਣੇ ਬਜ਼ੁਰਗ ਵੀ ਹਨ। ਸਭ ਤੋਂ ਵੱਧ ਸਹਿਯੋਗ ਸਾਡੇ ਐਡਵੋਕੇਟ ਮੋਹਨ ਲਾਲ ਜੀ ਦਾ ਰਹਿੰਦਾ ਹੈ। ਉਹਨਾਂ ਨੇ ਜਿਹੜੀ ਛਾਂਟੀ ਕੀਤੀ ਆ, ਉਹ ਛਿੰਝ ਕਮੇਟੀ ਨੇ ਉਹਨੂੰ ਸਹੀ ਮੰਨਦੇ ਹੋਏ ਬੜੇ ਤਰੀਕੇ ਨਾਲ, ਸ਼ਾਂਤੀਪੂਰਵਕ ਢੰਗ ਨਾਲ ਖੁਸ਼ੀ ਖੁਸ਼ੀ ਇਹ ਮੇਲਾ ਸਮਾਪਤ ਕੀਤਾ।